ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਾਰੇ ਨਗਰ ਨੂੰ। ਅੱਜ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਸਾਰੇ ਨਗਰ ਨੂੰ ਵਧਾਈ ਦਿੰਦੇ ਹਾਂ, ਸਾਡੇ ਪਿੰਡ ਨੂੰ। ਅੱਜ ਇੱਕ ਸਾਲ ਹੋ ਗਿਆ ਪੂਰਾ ਆਪਣਾ। 27 ਸਤੰਬਰ 2024 ਨੂੰ ਆਪਾਂ ਆਪਣੀ ਪੰਚਾਇਤ ਦੀ ਚੋਣ ਕਰੀ ਸੀਗੀ। ਸੋ ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ ਅੱਜ ਇੱਕ ਸਾਲ ਪੂਰਾ ਹੋ ਗਿਆ। ਮੰਨ ਲਾ ਕੋਰਮ ਦੇ ਵਿੱਚ 5 ਸਾਲਾਂ ਦਾ ਹੁੰਦਾ ਗਾ ਅਤੇ ਇੱਕ ਸਾਲ ਅੱਜ ਪੂਰਾ ਹੋ ਗਿਆ ਆਪਣੇ। 27 ਸਤੰਬਰ 2024 ਨੂੰ ਆਪਾਂ ਪੰਚਾਇਤ ਦੀ ਚੋਣ ਕਰੀ ਸੀਗੀ। ਛੋਟੇ ਜਿਹੇ ਸੱਦੇ 'ਤੇ ਸਾਰਾ ਨਗਰ ਆਪਣੀ ਸਾਂਝੀ ਸਾਂਝੀ ਜਗ੍ਹਾ ਦੇ ਵਿੱਚ ਇਕੱਠਾ ਹੋਇਆ ਸੀ। ਸਾਰਿਆਂ ਨੇ ਬੈਠ ਕੇ ਇੱਕ ਫੈਸਲਾ ਕੀਤਾ ਸੀਗਾ ਵੀ ਚਲੋ ਲੜਾਈ ਪੜ੍ਹਾਈ ਤੋਂ ਰਹਿਤ, ਖਰਚੇ ਪਾਣੀ ਤੋਂ ਰਹਿਤ, ਪਿੰਡ ਦੇ ਸਿਆਣੇ ਬੰਦੇ ਆ ਜਿਹੜੇ, ਸਾਰਿਆਂ ਨੇ ਕਿਹਾ ਸੀਗਾ ਵੀ ਭਾਈ ਆਪਾਂ ਇੱਕ ਥਾਂ ਬੈਠ ਕੇ ਸਾਰੀ ਪੰਚਾਇਤ ਦੀ ਚੋਣ ਆਪਾਂ ਸਰਬਸੰਮਤੀ ਦੇ ਨਾਲ ਕਰਾਂਗੇ। ਚਲੋ ਸਰਬਸੰਮਤੀ ਹੋਈ, ਸਾਰੀ ਪੰਚਾਇਤ ਚੁਣੀ। ਅੱਜ ਪੂਰਾ ਇੱਕ ਸਾਲ ਹੋ ਗਿਆ ਉਹਨਾਂ ਦੇ ਕੋਰਮ ਨੂੰ। 5 ਸਾਲਾਂ ਦਾ ਹੁੰਦਾ ਗਾ, ਇੱਕ ਸਾਲ ਪੂਰਾ ਹੋ ਗਿਆ। 27 ਸਤੰਬਰ 2024 ਨੂੰ ਪੰਚਾਇਤ ਦੀ ਆਪਾਂ ਚੋਣ ਕਰੀ ਸੀ। ਸੋ ਆਪਾਂ ਵਧਾਈ ਦਿੰਦੇ ਹਾਂ ਸਾਰੇ ਨਗਰ ਨੂੰ, ਸਾਰੀ ਪੰਚਾਇਤ ਨੂੰ, ਮੈਂਬਰ ਸਾਹਿਬਾਨ ਨੂੰ, ਸਰਪੰਚ ਸਾਹਿਬਾਨ ਨੂੰ ਵੀ। ਆਸ ਵੀ ਕਰਦੇ ਹਾਂ ਵੀ ਅੱਗੇ ਤੋਂ ਵੀ ਚਲੋ ਆਪਦੇ ਪਿੰਡ ਦੇ ਕੰਮ ਲਈ, ਪਿੰਡ ਦੇ ਵਿਕਾਸ ਲਈ ਤੁਸੀਂ ਕੰਮ ਕਰਦੇ ਰਹੋਗੇ। ਅਤੇ ਇੱਕ ਬੇਨਤੀ ਕਰਦੇ ਹਾਂ ਹਲਕਾ ਵਿਧਾਇਕ ਨੂੰ, ਸਾਡੇ MLA ਸਾਹਿਬਾਨ ਬਲਕਾਰ ਸਿੰਘ ਸਿੱਧੂ ਜੀ ਨੂੰ ਕਰਦੇ ਹਾਂ ਵੀ ਸਾਡਾ ਜਿਹੜਾ 5 ਲੱਖ ਰੁਪਈਆ ਗਾ ਸਰਬਸੰਮਤੀ ਵਾਲਾ, ਉਹ ਸਾਡੀ ਪੰਚਾਇਤ ਨੂੰ ਭਾਈ ਦਿੱਤਾ ਜਾਵੇ, ਤਾਂ ਜੋ ਜਿਹੜਾ ਕੋਈ ਮਾੜਾ ਮੋਟਾ ਕੰਮ ਰਹਿੰਦਾ, ਕੋਈ ਅਧੂਰੇ ਕੰਮ ਬਹੁਤ ਹੁੰਦੇ ਆ ਪਿੰਡਾਂ ਦੇ ਵਿੱਚ ਵਿਕਾਸ ਵਾਲੇ, ਸੋ ਪੰਚਾਇਤ ਉਹ ਕਰ ਸਕੇ। ਅਤੇ ਬੇਨਤੀ ਆ ਸਾਡੇ ਹਲਕਾ ਵਿਧਾਇਕ ਨੂੰ, ਬਲਕਾਰ ਸਿੰਘ ਸਿੱਧੂ ਜੀ ਨੂੰ ਵੀ ਭਾਈ ਸਾਡਾ ਜਿਹੜਾ 5 ਲੱਖ ਰੁਪਈਆ ਗਾ ਭਾਈ ਸਾਨੂੰ ਜਲਦ ਤੋਂ ਜਲਦ ਸਰਪੰਚ ਸਾਹਿਬ ਨੂੰ ਦਿੱਤਾ ਜਾਵੇ, ਅਤੇ ਤਾਂ ਜੋ ਅਸੀਂ ਜਿਹੜਾ ਕੋਈ ਪਿੰਡ ਦਾ ਕੰਮ ਕਰਨ ਵਾਲਾ ਗਾ, ਕੰਮ ਕਰ ਸਕਣ ਉਹ, ਜੋ ਉਹਨਾਂ ਨੂੰ ਪਤਾ ਗਾ ਵੀ ਭਾਈ ਅਸੀਂ ਇਹ ਕੰਮ ਕਰਨ ਵਾਲਾ ਗਾ, ਜ਼ਰੂਰੀ ਆ ਨਗਰ ਦੀ ਰਾਏ ਨਾਲ ਜਾਂ ਆਪਦੀ ਪੰਚਾਇਤ ਜੋ ਵੀ ਚੁਣੀ ਆ ਉਹਨਾਂ ਵੱਲੋਂ ਕੰਮ ਕੀਤਾ ਜਾ ਸਕਦਾ। ਸਾਰੀ ਹਲਕਾ ਵਿਧਾਇਕ ਨੂੰ ਵੀ ਬੇਨਤੀ ਹੈ ਵੀ ਬੇਨਤੀ ਪ੍ਰਵਾਨ ਕਰਨ ਵੀ ਸਾਡਾ ਭਾਈ ਜਿਹੜਾ ਸਰਬਸੰਮਤੀ ਵਾਲਾ ਗਾ 5 ਲੱਖ ਰੁਪਈਆ ਉਹ ਜ਼ਰੂਰ ਦੇਣ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਵੀ ਇੱਕ ਸਾਲ ਭਾਈ ਆਪਣਾ ਹੱਸਦੇ ਖੇਡਦਿਆਂ ਦਾ। ਚਲੋ ਪਰਿਵਾਰਾਂ ਦੇ ਵਿੱਚ ਮਾੜਾ ਮੋਟਾ ਨਿੱਕਾ ਮੋਟਾ ਤਾਂ ਮਨ ਮੁਟਾਵ ਹੁੰਦਾ ਹੀ ਰਹਿੰਦਾ। ਚਲੋ ਇੱਕ ਸਾਲ ਪੂਰਾ ਹੋ ਗਿਆ, ਬਹੁਤ ਬਹੁਤ ਮੁਬਾਰਕਾਂ। ਚਲੋ ਅੱਗੇ ਵੀ ਆਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਵਧੀਆ ਤੰਦਰੁਸਤੀ ਰਹੇ, ਨਗਰ ਵਿੱਚ ਤੰਦਰੁਸਤੀ ਰਹੇ, ਪੰਚਾਇਤ ਦੇ ਵਿੱਚ ਸਾਰਿਆਂ ਵਿੱਚ ਏਕਤਾ ਸੁਭਾਅ ਸਭ ਕੁਛ ਬਣਿਆ ਰਹੇ ਜੀ। ਅਤੇ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।